ਪੁੰਨ ਖੱਟ ਲੈ ਬਣਾ ਦੇ ਜੋੜੀ ਨੀ ਭਾਬੀਏ ਭਰਿੰਡ ਰੰਗੀਏ।
ਓਏ ਉੱਠ ਮੱਲਾ, ਕੁੜੀ ਵਾਲੇ ਦੇਖਣ ਆ ਰਹੇ ਤੈਨੂੰ।
ਲੈ ਬਾਪੂ, ਅੱਜ ਕਿੱਧਰੋਂ ਸੂਰਜ ਚੜ ਗਿਆ?
ਓਏ ਸੂਰਜ ਚੜਿਆ ਨਹੀਂ, ਸੂਰਜ ਚੜਾਇਆ ਏ।
ਬਸ ਫਿਰ ਹੁਣ ਸੂਰਜ ਚੜੇ ਹੀ ਰਹਿਣ ਦੀ।
ਉਹ ਕੁੜੀ ਵਾਲੇ ਮੈਨੂੰ ਮੋਟੀ ਸਾਮੀ ਲੱਗਦੇ ਆ। ਜੇ ਉਹਨਾਂ ਨੇ ਮੋਟਰਸਾਈਕਲ ਕਿਹਾ, ਤੂੰ ਗੱਡੀ ਮੰਗਣੀ ਆ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਮੰਗਣੀਆਂ ਉਹਨਾਂ ਤੋਂ। ਚੱਲ ਉੱਠ ਕੇ ਤਿਆਰ ਹੋ ਜਾ ਫਟਾਫਟ।
ਹਾਏ, ਇੰਨੀ ਛੇਤੀ ਤਾਂ ਰੱਬ ਵੀ ਨਹੀਂ ਸੁਣਦਾ ਜਿੰਨੀ ਛੇਤੀ ਤੂੰ ਸੁਣ ਲਈ ਚੰਦਰੀਏ। ਬਥੇਰੀਆਂ ਖਾ ਲਈਆਂ ਬੇਬੇ ਦੇ ਹੱਥ ਦੀ ਰੋਟੀਆਂ, ਹੁਣ ਤਾਂ ਚੂੜੇ ਵਾਲੇ ਹੱਥਾਂ ਦੀ ਰੋਟੀਆਂ ਖਾਇਆ ਕਰੂੰਗਾ।
ਘਰ-ਬਾਰ ਤਾਂ ਠੀਕ ਆ ਜੀ, ਮੁੰਡੇ ਨੂੰ ਵੀ ਬੁਲਾ ਦਿਓ ਹੁਣ।
ਲੋ, ਉਹ ਆ ਗਿਆ ਜੀ ਮੁੰਡਾ।
ਸਤਿ ਸ੍ਰੀ ਅਕਾਲ ਜੀ।
ਲੈ ਬੈਠ ਪੁੱਤ।
ਹਾਂ ਵੀ ਕਾਕਾ, ਕਿੰਨੀਆਂ ਜਮਾਤਾਂ ਪੜ੍ਹਿਆ?
I am ਬਾਰ੍ਹਵੀਂ ਪਾਸ ਫਰੋਮ ਸੱਖੋ ਮਾਜਰਾ ਸਰਕਾਰੀ ਸਕੂਲ ਨੀਅਰ ਬਲਦੇਵ ਨਗਰ।
ਮੁੰਡਾ ਤਾਂ ਖਾਸਾ ਪੜ੍ਹਿਆ ਲਿਖਿਆ ਲੱਗਦਾ ਹੈ। ਕਿਵੇਂ ਪਟਰ ਪਟਰ ਅੰਗਰੇਜ਼ੀ ਬੋਲਦਾ। ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਪੁੱਤ?
ਨਾ ਜੀ ਨਾ, ਮੈਂ ਤਾਂ ਨਸ਼ੇ ਪੱਤੇ ਵਾਲੇ ਦੀ ਮਕਾਨ ਵੀ ਨਹੀਂ ਜਾਂਦਾ ਜੀ।
ਸਾਨੂੰ ਮੁੰਡਾ ਪਸੰਦ ਆ ਜੀ। ਮੁੰਡਿਆ, ਤੇਰੀ ਕੋਈ ਮੰਗ ਤਾਂ ਨਹੀਂ ਹੈਗੀ? ਵੈਸੇ ਅਸੀਂ ਤੁਹਾਨੂੰ ਦਾਜ 'ਚ ਗੱਡੀ ਦੇਣੀ ਹੈ ਭਾਈ।
ਗੱਡੀ ਨਹੀਂ ਜੀ, ਮੈਂ ਤਾਂ ਰੇਲ ਗੱਡੀ ਲਊਂਗਾ ਜੀ।
ਉਹ ਮੇਰੇ ਸਾਲੇ ਦਾ ਤੈਨੂੰ ਕਿਹਾ ਤਾਂ ਜੇ ਮੋਟਰਸਾਈਕਲ ਕਹਿਣਗੇ ਤਾਂ ਗੱਡੀ ਮੰਗਣੀ ਆ, ਉਹ ਤਾਂ ਪਹਿਲੀ ਗੱਡੀ ਦੇਣ ਨੂੰ ਫਿਰਦੇ ਆ।
ਉਹ ਮੈਂ ਤਾਂ ਮਜ਼ਾਕ ਕਰਦਾ ਤਾ ਜੀ।
ਮੁੰਡੇ ਨੂੰ ਮਜ਼ਾਕ ਕਰਨ ਦੀ ਆਦਤ ਆ ਜੀ ਥੋੜੀ ਜੀ।
ਇਹ ਬੰਦੇ ਮੈਨੂੰ ਥੋੜੇ ਜਿਹੇ ਲਾਲਚੀ ਜਿਹੇ ਲੱਗਦੇ ਆ। ਆਪਾਂ ਐਂ ਕਰਦੇ ਆ, ਆਪਣੀ ਜਿਹੜੀ ਬੜੀ ਕੁੜੀ ਰਹੀ ਵੀ ਆ ਚਾਲੀ ਕੁ ਸਾਲ ਵਾਲੀ, ਉਹਦਾ ਵਿਆਹ ਆਪਾਂ ਇਹਦੇ ਨਾਲ ਕਰਾਉਂਦੇ ਆ। ਦੇਖ ਪੁੱਤ, ਮੇਰੀ ਇੱਕ ਕੁੜੀ ਤਾਂ ਹੈਗੀ ਅਠਾਈ ਸਾਲ ਦੀ, ਉਹਨੂੰ ਤਾਂ ਮੈਂ ਦਾਜ 'ਚ ਦੇਣਾ ਅਠਾਈ ਲੱਖ ਰੁਪਈਆ। ਇੱਕ ਕੁੜੀ ਹੈਗੀ ਮੇਰੀ ਪੈਂਤੀ ਸਾਲ ਦੀ, ਉਹਨੂੰ ਦੇਣਾ ਮੈਂ ਪੈਂਤੀ ਲੱਖ ਰੁਪਈਆ। ਇੱਕ ਮੇਰੀ ਕੁੜੀ ਸਭ ਤੋਂ ਬੜੀ ਆ, ਉਹਦੀ ਉਮਰ ਹੈਗੀ ਚਾਲੀ ਸਾਲ, ਉਹਨੂੰ ਮੈਂ ਦੇਣਾ ਚਾਲੀ ਲੱਖ ਰੁਪਈਆ। ਹੁਣ ਕਾਕਾ ਤੂੰ ਦੱਸ, ਤੈਂ ਕਿਹੜੀ ਗੱਲ ਵਿਆਹ ਕਰਾਉਣਾ ਹੈ?
ਜੀ ਤੁਹਾਡੇ ਕੋਈ ਸੱਤਰ ਅੱਸੀ ਸਾਲ ਦੀ ਕੁੜੀ ਨਹੀਂ ਹੈਗੀ ਜੀ?
ਆਹੀ ਲੱਛਣਾਂ ਕਰਕੇ ਤੇਰਾ ਵਿਆਹ ਨਹੀਂ ਹੁੰਦਾ।
ਉਹ ਮੈਂ ਤਾਂ ਮਜ਼ਾਕ ਕਰਦਾ ਤਾ ਜੀ, ਮੈਂ ਤਿੰਨਾਂ ਕੁੜੀਆਂ ਨਾਲ ਕੰਮ ਚਲਾ ਲੂੰਗਾ ਜੀ।
ਯਾਰਾ ਕੀ ਕਹਿੰਦੇ ਆ?